ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ, ਕਿੱਦਾਂ ਸਾਰੇ? ਆਪਾਂ ਪਹੁੰਚ ਗਏ ਜਰੀਰ। ਤੁਹਾਨੂੰ ਅੰਦਰ ਦਿਖਾਉਂਦੇ ਆ ਮੋਬਾਈਲ iPhone ਕਿੰਨੇ ਸਸਤੇ ਨੇ, ਕੀ ਡਿਸਕਾਊਂਟ ਲੱਗਿਆ ਆ। ਬਣੇ ਰਹੋ ਵੀਡੀਓ ਤੇ। ਆਪਾਂ ਆ ਗਏ ਅੰਦਰ। ਘੈਂਟ ਆ ਮੋਬਾਈਲ ਸਾਰੇ, ਦੇਖੋ। ਤੁਹਾਨੂੰ ਆਪਾਂ ਦਿਖਾਉਣੇ ਆ iPhone। ਪਹਿਲਾਂ ਲੱਗਿਆ ਪੰਦਰਾਂ ਪ੍ਰੋ, ਇਹ ਹੈਗਾ ਇਕਤਾਲੀ ਸੌ ਰੁਪਏ ਦਾ ਜੀ, ਇੱਕ ਛਿਆਲੀ ਸੌ ਦਾ। ਪੰਦਰਾਂ ਪ੍ਰੋ ਇੱਕ ਸੌ ਅਠਾਈ ਜੀ ਬੀ ਹੈਗਾ ਇਕਤਾਲੀ ਸੌ ਦਾ ਅਤੇ ਦੋ ਸੌ ਛਪੰਜਾ ਜੀ ਬੀ ਹੈਗਾ ਤਾਂ ਛਿਆਲੀ ਸੌ ਨੜਿਨਵੇਂ ਦਾ। ਜਿਹੜਾ ਛਪੰਜਾ ਸੌ ਦਾ ਉਹ ਹੈਗਾ ਪੰਜ ਸੌ ਬਾਰਾਂ ਜੀ ਬੀ। ਇੱਕ ਆਹ ਲੱਗਾ ਜੀ ਪੰਦਰਾਂ ਪ੍ਰੋ ਮੈਕਸ, ਘੈਂਟ ਨੇ ਜੀ। ਇੱਧਰ ਆ ਵਾਚਾਂ ਲੱਗੀਆਂ ਨੇ, ਦੇਖੋ। ਆਪਾਂ ਪੰਦਰਾਂ ਪ੍ਰੋ ਲੈ ਕੇ ਜਾਣਾ ਹੁਣ। ਆਹ ਵਾਚ ਲੱਗੀ ਹੈ, ਦੇਖੋ ਜੀ, ਤੇਤੀ ਸੌ ਉਣੰਜਾ ਰਿਆਲ ਦੀ, ਸੀਰੀਜ਼ ਨਾਈਨ ਆ ਜੀ। ਬੜੀ ਘੈਂਟ ਆ। ਬੈਲਟਾਂ ਪਈਆਂ ਨੇ। ਆਹ ਏਅਰਪੋਰਟ ਦਾ ਬਾਕਸ ਪਿਆ ਜੀ। ਇੱਧਰ ਆ ਤੇਰਾਂ ਪ੍ਰੋ ਲੱਗਿਆ ਇੱਕ ਸੌ ਉਨਤਾਲੀ ਰੁਪਈਏ ਦੀ, ਕਿਸ਼ਤ 'ਤੇ ਵੀ ਲਿਆ ਜਾਂਦਾ ਬੰਦਾ ਇਹ ਤੋਂ ਉਨੱਤੀ ਸੌ ਦਾ, ਇੱਕ ਸੌ ਅਠਾਈ ਜੀ ਬੀ ਉਨੱਤੀ ਸੌ ਦਾ ਤੇ ਇੰਨੇ ਦਾ। ਆਹ ਏਅਰਪੋਰਟ ਆ ਗਏ ਜੀ, ਦੇਖੋ ਕਿੰਨੇ ਘੈਂਟ ਨੇ। ਆਹ ਦੇਖੋ ਛੱਤੀ ਸੌ ਨੜਿਨਵੇਂ ਰੁਪਏ ਦਾ, ਇੱਕ ਸੌ ਅਠਾਈ ਜੀ ਬੀ ਤਰਤਾਲੀ, ਘੈਂਟ ਨੇ ਜੀ ਪੂਰੀ। ਆਹ ਲੈਪਟਾਪ ਦੇਖੋ ਕਿੰਨੀ ਘੈਂਟ ਆ। ਲੈਪਟਾਪ ਦੇਖੋ ਜੀ, ਐਪਲ ਦੇ ਨੇ ਲੈਪਟਾਪ ਵੀਰ ਜੀ ਇਹ ਸਾਰੇ। ਸੋਲਾਂ ਸੀਰੀਜ਼ ਆ, ਐਮ ਪੀ ਬਲੈਕ ਆ, ਗਿਆਰਾਂ ਸੌ ਦਾ, ਗਿਆਰਾਂ ਹਜ਼ਾਰ, ਸਾਢੇ ਗਿਆਰਾਂ ਹਜ਼ਾਰ ਦਾ, ਸਾਢੇ ਤੇਰਾਂ ਹਜ਼ਾਰ ਦਾ, ਪੰਦਰਾਂ ਹਜ਼ਾਰ ਦਾ, ਇੱਕ ਸੌ ਅਠਾਈ, ਅਠਾਰਾਂ ਜੀ ਬੀ, ਛੱਤੀ ਜੀ ਬੀ, ਵਨ ਟੀ ਵਨ ਟੀ। ਮਤਲਬ ਬਹੁਤ ਵੱਡਾ ਪ੍ਰੋਜੈਕਟ ਆ ਬਾਈ ਜੀ। ਡਿਸਕਾਊਂਟ ਲੱਗਿਆ ਭਾਰੀ, ਹੱਦ ਤੋਂ ਵੱਧ। ਆਹ ਦੇਖੋ ਛੋਟਾ ਜਿਹਾ ਕਿੰਨਾ ਘੈਂਟ ਆ, ਇਕਵੰਜਾ ਸੌ ਦਾ, ਅੱਠ ਜੀ ਬੀ ਰੈਮ ਆ, ਦੋ ਸੌ ਛਪੰਜਾ ਜੀ ਬੀ ਦਾ। ਆਹ ਜੇ ਕਿਸੇ ਵੀਰ ਨੇ ਆਫਿਸ 'ਚ ਲਾਉਣ ਵਾਸਤੇ ਨੇ, ਦੇਖੋ ਕਿੰਨੇ ਘੈਂਟ ਨੇ, ਪੰਜ ਪੰਜ ਛੇ ਛੇ ਹਜ਼ਾਰ ਦੇ। ਤੁਹਾਨੂੰ ਪੰਜਾਬੀ ਇੱਕ ਆਹ ਮੋਬਾਈਲ ਦੇਖੋ ਕਿੰਨਾ ਘੈਂਟ ਆ।
ਮੋਬਾਈਲ ਨਹੀਂ ਹੈਗਾ, ਉਹ ਦੂਜਾ ਇਕੱਠਾ ਹੋਣ ਵਾਲਾ।
ਇਹਦੀ ਕੀਮਤ ਹੈਗੀ ਹੋਰਨ ਕੰਪਨੀ ਦਾ ਮੈਰਿਕ ਅਠਾਹਠ ਸੌ ਰੁਪਈਆ ਵੀਰੇ। ਆਹ ਦੇਖੋ ਕਿੰਨਾ ਘੈਂਟ ਮੋਬਾਈਲ ਹੈ ਯਾਰ, ਬਾਹਲਾ ਹੀ ਸਿਰੇ ਐਂਡ ਗੱਲਬਾਤ ਆ ਮੋਬਾਈਲਾਂ ਦੀ। ਆਹ ਦੇਖੋ ਜੀ ਕਿੰਨਾ ਘੈਂਟ ਆ।